ਵੱਧ ਰਹੇ ਨਸ਼ੇ ਅਤੇ ਚਾਈਨਾ ਡੋਰ ਨੂੰ ਬੰਦ ਕਰਵਾਉਣ ਦੇ ਲਈ ਬਠਿੰਡਾ ਪੁਲਿਸ ਵੱਲੋਂ ਵਧੀਆ ਉਪਰਾਲਾ। ਅੱਜ ਬਠਿੰਡਾ ਦੇ ਖੇਡ ਸਟੇਡੀਅਮ ਵਿਖੇ ਨਸ਼ੇ ਨੂੰ ਲੈ ਕੇ ਸਲੋਗਨ ਲੈ ਕੇ ਬਠਿੰਡਾ ਪੁਲਿਸ ਵੱਲੋਂ ਇੱਕ ਕਰਵਾਈ ਗਈ ਪਤੰਗਬਾਜ਼ੀ ਅਤੇ ਬਠਿੰਡਾ ਦੇ ਐਸਐਸਪੀ ਹਰਮਨਵੀਰ ਸਿੰਘ ਗਿੱਲ ਵੱਲੋਂ ਇਸ ਦਾ ਗੁਬਾਰੇ ਛੱਡ ਕੇ ਕੀਤਾ ਉਦਘਾਟਨ, ਜਿਸ ਦੇ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਬਲਜੀਤ ਕੌਰ ਨੇ ਵਿਸ਼ੇਸ਼ ਤੌਰ ਤੇ ਕੀਤੀ ਸ਼ਿਰਕਤ। ਦੱਸ ਦਈਏ ਕਿ ਜਿੱਥੇ ਬਠਿੰਡਾ ਦੇ ਐਸਐਸਪੀ ਹਰਮਨਵੀਰ ਸਿੰਘ ਜਦੋਂ ਦੇ ਆਏ ਹਨ ਤੇ ਉਹਨਾਂ ਵੱਲੋਂ ਨਸ਼ੇ ਨੂੰ ਲੈ ਕੇ ਲਗਾਤਾਰ ਸਖਤੀ ਕੀਤੀ ਹੋਈ ਹੈ ਤੇ ਹੁਣ ਉਹਨਾਂ ਵੱਲੋਂ ਲੋਕਾਂ ਨੂੰ ਅਵੇਅਰ ਕਰਨ ਦੇ ਲਈ ਅੱਜ ਬਠਿੰਡਾ ਦੇ ਅੰਦਰ ਪੰਜਾਬ ਸਰਕਾਰ ਦੇ ਆਦੇਸ਼ਾਂ ਦੇ ਅਨੁਸਾਰ ਇੱਕ ਪਤੰਗਬਾਜ਼ੀ ਮੁਕਾਬਲੇ ਕਰਵਾਏ ਗਏ, ਜਿਸ ਦੇ ਵਿੱਚ ਉਹਨਾਂ ਵੱਲੋਂ ਪਤੰਗਾਂ ਦੇ ਉੱਤੇ ਨਸ਼ੇ ਨੂੰ ਲੈ ਕੇ ਜਿੱਥੇ ਸਲੋਗਨ ਲਿਖੇ ਗਏ, ਉੱਥੇ ਉਹਨਾਂ ਦੇ ਨਾਲ ਨਾਲ ਚਾਈਨਾ ਡੋਰ ਨੂੰ ਲੈ ਕੇ ਵੀ ਸਲੋਗਨ ਉਹਨਾਂ ਵੱਲੋਂ ਬਣਾਏ ਗਏ। ਉਹਨਾਂ ਇਹ ਵੀ ਨਾਲ ਇਸ ਤਰ੍ਹਾਂ ਦੀ ਇੱਥੇ ਇਸ਼ਤਿਹਾਰਬਾਜ਼ੀ ਕੀਤੀ ਗਈ ਕਿ ਚਾਈਨਾ ਡੋਰ ਦੇ ਨਾਲ ਜਿੱਥੇ ਸਾਡੇ ਆਪਣਾ ਇਨਸਾਨਾਂ ਦੀਆਂ ਜਾਨਾਂ ਜਾਂਦੀਆਂ ਹਨ, ਉੱਥੇ ਨਾਲ ਪੰਛੀਆਂ ਨੂੰ ਵੀ ਇਸਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ ਅਤੇ ਇਸ ਤਰ੍ਹਾਂ ਦੀ ਉਹਨਾਂ ਵੱਲੋਂ ਇਹਨਾਂ ਪਤੰਗਾਂ ਦੇ ਉੱਤੇ ਵੀ ਪੋਸਟਰ ਬਣਾਏ ਗਏ ਅਤੇ ਇਹ ਪਤੰਗਬਾਜ਼ੀ ਉਹਨਾਂ ਵੱਲੋਂ ਇੱਥੇ ਜਿੱਥੇ ਬਠਿੰਡਾ ਦੇ ਖੇਡ ਸਟੇਡੀਅਮ ਵਿਖੇ ਕਰਵਾਈ ਗਈ, ਉੱਥੇ ਬਠਿੰਡਾ ਦੇ ਇਸ ਖੇਡ ਸਟੇਡੀਅਮ ਦੇ ਵਿੱਚ A D G P S P S Parmar, Punjab ਦੇ ਕੈਬਨਿਟ ਮੰਤਰੀ ਬਲਜੀਤ ਕੌਰ ਵਿਸ਼ੇਸ਼ ਤੌਰ 'ਤੇ ਉਹਨਾਂ ਵੱਲੋਂ ਸ਼ਿਰਕਤ ਕੀਤੀ ਅਤੇ ਉਹਨਾਂ ਵੱਲੋਂ ਜਿੱਥੇ ਇੱਥੇ ਜੇਤੂਆਂ ਨੂੰ ਇਨਾਮ ਵੰਡੇ ਗਏ, ਉੱਥੇ ਨਾਲ ਨਾਲ ਇਹਨਾਂ ਵੱਲੋਂ ਇੱਕ ਸੱਭਿਆਚਾਰ ਸਮਾਗਮ ਵੀ ਇਸ ਖੇਡ ਸਟੇਡੀਅਮ ਦੇ ਅੰਦਰ ਉਹਨਾਂ ਵੱਲੋਂ ਕਰਵਾਇਆ ਗਿਆ, ਜਿਸ ਦੇ ਵਿੱਚ ਲਖਵਿੰਦਰ ਵਡਾਲੀ ਸੂਫੀ ਕਲਾਕਾਰ ਵਿਸ਼ੇਸ਼ ਤੌਰ 'ਤੇ ਆਏ ਅਤੇ ਉਹਨਾਂ ਵੱਲੋਂ ਆਪਣੀ ਕਲਾ ਦਾ ਇੱਥੇ ਮੁਜ਼ਾਹਰਾ ਕੀਤਾ। ਇਸ ਇਸ ਮੌਕੇ ਬਠਿੰਡਾ ਦੇ ਐਸਐਸਪੀ ਨੇ ਬੋਲਦਿਆਂ ਕਿਹਾ ਕਿ ਇਹ ਜੋ ਸਾਡੇ ਵੱਲੋਂ ਪਤੰਗਬਾਜ਼ੀ ਇੱਥੇ ਆਪਣਾ ਕਰਵਾਈ ਗਈ ਹੈ, ਉਹਨਾਂ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਤੁਸੀਂ ਇਹ ਨਸ਼ਿਆਂ ਨਸ਼ੇ ਨੂੰ ਛੱਡ ਕੇ ਤੁਸੀਂ ਇਸ ਤਰ੍ਹਾਂ ਦੀਆਂ ਖੇਡਾਂ ਦੇ ਵਿੱਚ ਆਓ ਤਾਂ ਜੋ ਤੁਸੀਂ ਇਸ ਭੈੜੀ ਅਲਾਮਤ ਤੋਂ ਬਚੇ ਰਹੋ। ਦੇਖੋ ਤਸਵੀਰਾਂ ਬਠਿੰਡਾ ਦੇ ਖੇਡ ਸਟੇਡੀਅਮ ਦੀਆਂ, ਜਿੱਥੇ ਬਠਿੰਡਾ ਪੁਲਿਸ ਵੱਲੋਂ ਐਸਪੀ ਸਿਟੀ ਤੁਸੀਂ ਇਹ ਦੇਖ ਰਹੇ ਹੋ, ਜਿੱਥੇ ਉਹਨਾਂ ਵੱਲੋਂ ਪਤੰਗਬਾਜ਼ੀ ਕੀਤੀ ਜਾ ਰਹੀ, ਉਹਨਾਂ ਵੱਲੋਂ ਪਤੰਗ ਚੜ੍ਹਾਏ ਜਾ ਰਹੇ, ਬਠਿੰਡਾ ਪੁਲਿਸ ਵੱਲੋਂ ਪਤੰਗ ਚੜ੍ਹਾਏ ਗਏ। ਉੱਥੇ ਨਾਲ ਨਾਲ ਜਿਹੜੇ ਇੱਥੇ ਬਾਹਰੋਂ ਆਏ ਸੀ ਬੱਚੇ, ਉਹਨਾਂ ਵੱਲੋਂ ਜਿੱਥੇ ਪਤੰਗ ਚੜ੍ਹਾ ਕੇ ਇੱਥੇ ਇਨਾਮ ਵੀ ਇੱਥੋਂ ਹਾਸਲ ਕੀਤੇ ਗਏ। ਬਠਿੰਡਾ ਪੁਲਿਸ ਵੱਲੋਂ ਇਸ ਨੂੰ ਲੈ ਕੇ ਇਨਾਮ ਰੱਖੇ ਗਏ ਸਨ। ਦੇਖ ਰਹੇ ਹੋ ਤਸਵੀਰਾਂ ਸਹੀ ਤੁਹਾਨੂੰ ਦਿਖਾ ਰਿਹਾ ਬਠਿੰਡਾ ਦੇ ਖੇਡ ਸਟੇਡੀਅਮ ਦੀਆਂ, ਜਿੱਥੇ ਅੱਜ ਖੇਡ ਦੇ ਨਾਲ ਨਾਲ ਬਠਿੰਡਾ ਪੁਲਿਸ ਵੱਲੋਂ ਲੋਕਾਂ ਨੂੰ ਇੱਕ ਬਹੁਤ ਵੱਡਾ ਸੁਨੇਹਾ ਦਿੱਤਾ। ਉਹਨਾਂ ਕਿਹਾ ਕਿ ਤੁਸੀਂ ਖੇਡਾਂ ਦੇ ਵਿੱਚ ਆਓ, ਨਾ ਕਿ ਨਸ਼ੇ ਦੇ ਵਿੱਚ ਜਾਓ। ਤੁਸੀਂ ਅਗਰ ਨਸ਼ਾ ਕਰਨਾ ਹੈ ਤਾਂ ਖੇਡਾਂ ਦਾ ਨਸ਼ਾ ਕਰੋ, ਨਾ ਕਿ ਤੁਸੀਂ ਉਹ ਨਸ਼ਾ ਕਰੋ ਜਿਸ ਦੇ ਨਾਲ ਤੁਸੀਂ ਮੌਤ ਦੇ ਨੇੜੇ ਚਲੇ ਜਾਓ। ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਖੇਡ ਸਟੇਡੀਅਮ ਦੀਆਂ, ਜਿੱਥੇ ਅੱਜ ਬਠਿੰਡਾ ਪੁਲਿਸ ਵੱਲੋਂ ਇੱਕ ਵਧੀਆ ਉਪਰਾਲਾ ਕੀਤਾ ਗਿਆ ਹੈ, ਜਿਸ ਦੇ ਵਿੱਚ ਉਹਨਾਂ ਵੱਲੋਂ ਨਸ਼ੇ ਨੂੰ ਲੈ ਕੇ ਨਸ਼ੇ ਨੂੰ ਲੋਕਾਂ ਨੂੰ ਨਸ਼ੇ ਨੂੰ ਲੈ ਕੇ ਅਵੇਅਰ ਕਰਨ ਦੇ ਲਈ ਇਸ ਤਰ੍ਹਾਂ ਦੀ ਬਠਿੰਡਾ ਦੇ ਅੰਦਰ ਪਤੰਗਬਾਜ਼ੀ ਇੱਥੇ ਆਪਾਂ ਕਰਵਾਈ ਗਈ ਹੈ।
ਜਿਸ ਨੂੰ ਲੈ ਕੇ ਬਠਿੰਡਾ ਦੇ ਐਸ ਐਸ ਪੀ ਦੀ ਲੋਕਾਂ ਵੱਲੋਂ ਕਾਫੀ ਬਠਿੰਡਾ ਸ਼ਹਿਰ ਦੇ ਅੰਦਰ ਇਹਨਾਂ ਦੀ ਤਾਰੀਫ ਕੀਤੀ ਜਾ ਰਹੀ। ਉਹਨਾਂ ਕਿਹਾ ਕਿ ਐਸ ਐਸ ਪੀ ਵੱਲੋਂ ਲਗਾਤਾਰ ਜਦੋਂ ਇਹੋ ਜਿਹੇ ਉਪਰਾਲੇ ਕੀਤੇ ਜਾ ਰਹੇ ਹੈ ਤੇ ਨੌਜਵਾਨ ਕਿਤੇ ਨਾ ਕਿਤੇ ਇਸ ਤੋਂ ਆਪਣਾ ਪਿੱਛੇ ਹਟਦੇ ਜਾ ਰਹੇ ਨਸ਼ੇ ਤੋਂ, ਕਿਉਂਕਿ ਉਹਨਾਂ ਦਾ ਜਿੱਥੇ ਡਰ ਹੈ ਉੱਥੇ ਨਾਲ ਉਹ ਪਿਆਰ ਦੇ ਨਾਲ ਵੀ ਲੋਕਾਂ ਨੂੰ ਸਮਝਾ ਰਹੇ ਹਨ। ਦੇਖ ਲਓ ਤਸਵੀਰਾਂ ਬਠਿੰਡਾ ਦੇ ਖੇਡ ਸਟੇਡੀਅਮ ਦੀਆਂ, ਜਿੱਥੇ ਬਠਿੰਡਾ ਦੇ ਖੇਡ ਸਟੇਡੀਅਮ ਦੇ ਵਿੱਚ ਪੰਜਾਬ ਸਰਕਾਰ ਦੇ ਆਦੇਸ਼ਾਂ ਦੇ ਅਨੁਸਾਰ ਬਠਿੰਡਾ ਦੇ ਐਸ ਐਸ ਪੀ ਹਰਮਨਵੀਰ ਸਿੰਘ ਗਿੱਲ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ। ਉਹਨਾਂ ਵੱਲੋਂ ਨਸ਼ੇ ਦੇ ਨਸ਼ੇ ਨੂੰ ਲੈ ਕੇ ਉਹਨਾਂ ਵੱਲੋਂ ਇੱਕ ਬਠਿੰਡਾ ਸ਼ਹਿਰ ਦੇ ਅੰਦਰ ਬਠਿੰਡਾ ਦੇ ਖੇਡ ਸਟੇਡੀਅਮ ਦੇ ਵਿਖੇ ਇੱਕ ਪਤੰਗਬਾਜ਼ੀ ਦਾ ਮੁਕਾਬਲੇ ਕਰਵਾਏ ਗਏ, ਜਿਸ ਦੇ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਬਲਜੀਤ ਕੌਰ ਨੇ ਵਿਸ਼ੇਸ਼ ਤੌਰ 'ਤੇ ਸ਼ਿਰਕਤ ਕੀਤੀ। ਉੱਥੇ ਨਾਲ ਬਠਿੰਡਾ ਸ਼ਹਿਰ ਦੇ ਐਮ ਐਲ ਏ ਜਗਰੂਪ ਸਿੰਘ ਗਿੱਲ, ਬਠਿੰਡਾ ਦੇ ਹਲਕਾ ਮੌੜ ਦੇ ਵਿਧਾਇਕ ਸੁਖਬੀਰ ਸਿੰਘ ਮਾਈਸਰਖਾਨਾ ਅਤੇ ਬਠਿੰਡਾ ਹਲਕਾ ਭੁੱਚੋ ਦੇ ਵਿਧਾਇਕ ਮਾਸਟਰ ਜਗਸੀਰ ਸਿੰਘ ਨੇ ਵੀ ਇਸ ਪ੍ਰੋਗਰਾਮ ਦੇ ਵਿੱਚ ਉਹਨਾਂ ਵੱਲੋਂ ਸ਼ਮੂਲੀਅਤ ਕੀਤੀ ਗਈ। ਉੱਥੇ ਨਾਲ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਵੱਲੋਂ ਵੀ ਇਸ ਦੇ ਵਿੱਚ ਵਿਸ਼ੇਸ਼ ਤੌਰ 'ਤੇ ਸ਼ਿਰਕਤ ਕੀਤੀ ਗਈ। ਦੱਸ ਦਈਏ ਕਿ ਇਸ ਮੌਕੇ ਪੰਜਾਬ ਦੇ ਕੈਬਨਿਟ ਮੰਤਰੀ ਬਲਜੀਤ ਕੌਰ ਵੀ ਵਿਸ਼ੇਸ਼ ਤੌਰ 'ਤੇ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਏ। ਉੱਥੇ ਉੱਥੇ ਨਾਲ ਸੂਫੀ ਗਾਇਕ ਲਖਵਿੰਦਰ ਵਡਾਲੀ ਨੇ ਆਪਣੇ ਫਨ ਦਾ ਬਠਿੰਡਾ ਦੇ ਅੰਦਰ ਇੱਥੇ ਮੁਜ਼ਾਹਰਾ ਕੀਤਾ। ਇਸ ਨੂੰ ਦਿਖਾ ਰਿਹਾ ਬਠਿੰਡਾ ਦੇ ਖੇਡ ਸਟੇਡੀਅਮ, ਇੱਥੇ ਆਪਣਾ ਖੇਡ ਸਟੇਡੀਅਮ ਸਾਰੀਆਂ ਤਸਵੀਰਾਂ, ਜਿੱਥੇ ਅੱਜ ਵਿਸ਼ੇਸ਼ ਤੌਰ 'ਤੇ ਪੰਜਾਬ ਦੇ ਕੈਬਨਿਟ ਮੰਤਰੀ ਇਸ ਨਸ਼ਾ ਛੁਡਾਊ ਮੁਹਿੰਮ ਦੇ ਵਿੱਚ ਹਿੱਸਾ ਲੈਣ ਦੇ ਲਈ ਵਿਸ਼ੇਸ਼ ਤੌਰ 'ਤੇ ਬਠਿੰਡਾ ਦੇ ਐਸ ਐਸ ਪੀ ਵੱਲੋਂ ਕੀਤੇ ਉਪਰਾਲੇ ਦੇ ਤਹਿਤ ਉਹ ਇੱਥੇ ਆਏ ਹੋਏ ਸਨ ਅਤੇ ਉਹਨਾਂ ਵੱਲੋਂ ਵੀ ਇਹਨਾਂ ਇੱਥੇ ਆਏ ਇਹਨਾਂ ਬੱਚਿਆਂ ਨੂੰ ਇਨਾਮ ਵੰਡ ਕੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਗਿਆ।
ਕੇ ਖਵਾਈਆਂ ਜਿਵੇਂ ਚੰਨ ਨੂੰ ਚੂਰੀਆਂ, ਉਹਨੇ ਵੀ ਚਰਾਈਆਂ ਮੱਝਾਂ ਬਾਰਾਂ ਸਾਲ ਪੂਰੀਆਂ। ਜੱਗ ਮਾਰਦਾ ਏ ਤਾਨੇ, ਮੌਕੇ ਲੱਭਦਾ ਬਹਾਨੇ। ਜੱਗ ਮਾਰਦਾ ਏ ਤਾਨੇ, ਮੌਕੇ ਲੱਭਦਾ ਬਹਾਨੇ। ਮਾਰਦਾ ਏ ਤਾਨੇ, ਮੌਕੇ ਲੱਭਦਾ ਬਹਾਨੇ। ਮੈਂ ਤਾਂ ਕੀਤੀ ਮੇਰੇ ਯਾਰ ਦੀ ਹਜ਼ੂਰੀ, ਲੋਕਾਂ ਬਦਨਾਮ ਕਰਤੀ। ਨਾਲੇ ਮੈਂ ਤੇ ਉਹਦੀ ਮਿੱਠੀ ਚੂਰੀ, ਲੋਕਾਂ ਬਦਨਾਮ ਕਰਤੀ। ਨਾਲੇ ਮੈਂ ਤੇ ਉਹਦੀ ਮਿੱਠੀ ਚੂਰੀ।
ਉਪਰਾਲਾ ਕੀਤਾ ਐਡਮਿਨਿਸਟ੍ਰੇਸ਼ਨ ਬਠਿੰਡਾ ਨੇ। ਸੋ ਇਹ ਬੜਾ ਵਧੀਆ ਉਪਰਾਲਾ ਰਿਹਾ ਸਾਡਾ। ਜੋ ਸਾਡਾ ਟਾਰਗੇਟ ਸੀਗਾ, ਉਹਨੂੰ ਅਸੀਂ ਅਚੀਵ ਕਰਨ 'ਚ ਕਾਫੀ ਹੱਦ ਤੱਕ ਕਾਮਯਾਬ ਹੋਏ ਹਾਂ। ਯੂਥ ਦੀ ਪਾਰਟਿਸਪੇਸ਼ਨ ਬੜੀ ਓਵਰਵੈਲਮਿੰਗ ਸੀਗੀ ਔਰ ਕਾਫੀ ਉਤਸ਼ਾਹ ਮਿਲਿਆ ਯੂਥ ਨੂੰ ਵੀ, ਔਰ ਜਿਹੜਾ ਸਾਡਾ ਮੈਸੇਜ ਸੀਗਾ ਡਰੱਗਸ ਦੇ against and use of China ਡੋਰ ਦੇ ਅਗੇਂਸਟ, ਉਹ ਬੜਾ ਸਹੀ ਰਿਹਾ ਔਰ ਬੜਾ ਵਧੀਆ ਇਹ ਜਿਹੜਾ ਮੈਸੇਜ ਭੇਜਣ ਤੱਕ ਇਹ ਫੰਕਸ਼ਨ ਕਾਮਯਾਬ ਰਿਹਾ। ਔਰ ਉਸ ਤੋਂ ਉੱਤੇ ਜਿਹੜਾ ਸਾਡੇ ਅੱਜ ਦਾ ਇਸ ਫੰਕਸ਼ਨ ਦੇ ਵਿੱਚ ਲਖਵਿੰਦਰ ਵਡਾਲੀ ਹੋਣਾਂ ਦਾ ਸੱਭਿਆਚਾਰਕ ਪ੍ਰੋਗਰਾਮ ਸੀਗਾ, ਉਹ ਬੜਾ ਵਧੀਆ ਕਲਚਰ ਜਿਹੜਾ ਪੰਜਾਬ ਦਾ ਔਰ ਪੁਰਾਣਾ ਸੂਫੀ ਜਿਹੜੇ ਪੁਰਾਣੇ ਸਾਡੇ ਜ਼ਮੀਨ ਦੇ ਨਾਲ, ਸਾਡੇ ਕਲਚਰ ਦੇ ਨਾਲ, ਸਾਡੇ ਰਿਲੀਜਨ ਦੇ ਨਾਲ ਜਿਹੜੇ ਜੁੜੇ ਹੋਏ ਜਿਹੜੇ ਮੁੱਦੇ ਆ ਜਾਂ ਜਾਂ ਜਿਹਨੂੰ ਆਪਾਂ ਕਹਿ ਦਿੰਦੇ ਰਿਵਾਜ ਆ, ਉਹ ਬਾਖੂਬੀ ਉਹਨਾਂ ਨੇ ਜਿਹੜਾ ਆਪਣੀ ਗਾਇਕੀ ਰਾਹੀਂ ਪੇਸ਼ ਕੀਤੇ, ਜਿਹਨੂੰ ਉਹ ਉਹਨਾਂ ਤੋਂ ਵੀ ਯੂਥ ਨੇ ਕਾਫੀ ਜੋ ਹੈ ਸੇਧ ਮੁਹੱਈਆ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਆਪਣੇ ਆਪਣੇ ਸੰਬੋਧਨ 'ਚ ਵੀ ਉਹਨਾਂ ਨੇ, ਮਿਸਟਰ ਲਖਵਿੰਦਰ ਵਡਾਲੀ ਨੇ ਵੀ ਐਂਟੀ ਡਰੱਗਸ ਤੇ ਨੌਜਵਾਨਾਂ ਨੂੰ ਸੇਧ ਦਿੱਤੀ, ਜੋ ਕਿ ਬਹੁਤ ਚੰਗੀ ਗੱਲ ਆ। ਔਰ ਅੱਜ ਦੇ ਮੁੱਖ ਮਹਿਮਾਨ ਮੈਡਮ ਜਿਹੜੇ ਕੈਬਨਿਟ ਮਿਨਿਸਟਰ ਬਲਜੀਤ ਕੌਰ ਜੀ ਉਚੇਚੇ ਤੌਰ 'ਤੇ ਪਧਾਰੇ ਸੀਗੇ, ਮੈਸਰ ਖਾਨਾ ਜੀ ਸਾਡੇ ਐਮ ਐਲ ਏ ਮੌੜ ਤੋਂ, ਜਗਸੀਰ ਸਿੰਘ ਜੀ ਐਮ ਐਲ ਏ ਭੁੱਚੋ ਤੋਂ, ਗਿੱਲ ਸਾਹਿਬ ਐਮ ਐਲ ਏ ਸਾਡੇ ਲੋਕਲ ਇੱਥੋਂ ਬਠਿੰਡੇ ਤੋਂ, ਉਹ ਸਾਰੇ ਡੀ ਸੀ ਸਾਹਿਬ, ਮੈਂ ਵੀ ਇੱਥੇ ਸੀਗਾ, ਡੀ ਸੀ ਸਾਹਿਬ ਵੀ ਸੀਗੇ, ਔਰ ਸਾਰਿਆਂ ਨੇ ਹੀ ਜਿਹੜਾ ਹੈਗਾ ਵਾ ਸਾਰੇ ਜਿੰਨੇ ਵੀ ਸਾਡੇ ਗੈਸਟ ਇੱਥੇ ਆਏ ਸੀਗੇ, ਸਾਰਿਆਂ ਨੇ ਹੀ ਯੂਥ ਨੂੰ ਡਰੱਗਸ ਤੇ ਜਿਹੜਾ ਹੈ ਡਰੱਗਸ ਦੇ ਅਗੇਂਸਟ ਜਿਹੜਾ ਹੈ ਜਾਗਰੂਕ ਕਰਨ ਦੇ ਵਿੱਚ ਜੋ ਵੀ ਉਹਨਾਂ ਦੇ ਕੋਲ ਸ਼ਬਦ ਸੀਗੇ, ਉਹਨਾਂ ਨੇ ਬੈਸਟ ਤਰੀਕੇ ਦੇ ਨਾਲ ਯੂਥ ਨੂੰ ਗਾਈਡ ਕਰਨ ਦੀ ਕੋਸ਼ਿਸ਼ ਕੀਤੀ ਔਰ ਇਹ ਉਪਰਾਲਾ ਬਹੁਤ ਚੰਗਾ ਰਿਹਾ। ਔਰ ਇਹਦੇ 'ਚ ਮੀਡੀਆ ਦਾ ਸਹਿਯੋਗ ਮੈਂ ਕਹੂੰਗਾ ਬਹੁਤ ਉੱਚ ਦਰਜੇ ਦਾ ਸਹਿਯੋਗ ਮਿਲਿਆ ਸਾਨੂੰ। ਇਹਨੂੰ ਅਵੇਅਰਨੈਸ ਕੈਂਪੇਨ ਚਲਾਉਣ ਵੇਲੇ ਵੀ ਮੀਡੀਆ ਨੇ ਕਾਫੀ ਚੰਗੇ ਸੁਚੱਜੇ ਤਰੀਕੇ ਤਰੀਕੇ ਦੇ ਨਾਲ ਯੂਥ ਤੱਕ ਇਹ ਮੈਸੇਜ ਭੇਜਿਆ ਅੱਜ ਦੇ ਪ੍ਰੋਗਰਾਮ ਦਾ, ਅਤੇ ਲਾਸਟ ਤੱਕ ਵੀ ਜਿਹੜੀ ਇਹਦੀ ਕਵਰੇਜ ਆ ਉਹ ਜਿਹੜਾ ਮੀਡੀਆ ਨੇ ਕੀਤੀ ਆ, ਉਸ ਦੇ ਨਾਲ ਵੀ ਯੂਥ ਦੇ ਉੱਤੇ ਬੜਾ ਵਧੀਆ ਮੈਸੇਜ ਐਂਟੀ ਡਰੱਗਸ 'ਤੇ ਅਤੇ ਜਿਹੜਾ ਹੈਗਾ ਬੜਾ ਚੰਗਾ ਮੈਸੇਜ ਮੈਂ ਸਮਝਦਾ, ਮੈਂ ਉਮੀਦ ਕਰਦਾ ਜਾਊ।
ਰਾਮ ਮੰਦਰ ਨੂੰ ਲੈ ਕੇ ਮੰਦਰਾਂ ਦੇ ਵਿੱਚ ਵੀ ਵੀ ਆਪਣਾ ਕੱਲ੍ਹ ਸਮਾਗਮ ਹੋ ਰਿਹਾ ਤੇ ਉਸ ਨੂੰ ਲੈ ਕੇ ਕਿਸ ਤਰ੍ਹਾਂ ਹੈ?
ਜਿੰਨੇ ਵੀ ਅੱਜ ਸਾਡੇ ਕਈ ਜਗ੍ਹਾ ਦੇ ਉੱਤੇ ਜਿਹੜੇ ਹੈ ਆ ਉਹ ਆਪਣਾ ਜਲੂਸ ਵਗੈਰਾ ਵੀ ਧਾਰਮਿਕ ਕੱਢੇ ਗਏ ਆ, ਕੀਰਤਨ ਜਿਹਨੂੰ ਆਪਾਂ ਨਗਰ ਕੀਰਤਨ ਟਾਈਪਸ ਜਿਹੜੇ ਰਾਮਪੁਰਾ ਫੂਲ ਆ ਉੱਥੇ ਵੀ ਸੀ, ਬਠਿੰਡੇ ਵੀ ਸਾਡੇ ਕਈ ਛੋਟੇ ਫੰਕਸ਼ਨ ਸੀਗੇ, ਇੱਕ ਦੋ ਵੱਡੇ ਫੰਕਸ਼ਨ ਸੀਗੇ, ਉੱਥੇ ਸਾਰੇ ਹੀ ਪੁਲਿਸ ਦੇ ਇੰਤ ਇੰਤਜ਼ਾਮ ਅਸੀਂ ਬੜੇ ਵਧੀਆ ਔਰ ਪੂਰੀ ਫੋਰਸ ਦੇ ਨਾਲ ਕੀਤੇ ਗਏ।
ਕੱਲ੍ਹ ਸਮਾਗਮ ਹੋਣਗੇ, ਕੱਲ੍ਹ ਦੇ ਕਿਸ ਤਰ੍ਹਾਂ ਦੇ ਪ੍ਰਬੰਧ?
ਕੱਲ੍ਹ ਦੇ ਵੀ ਸਾਡੇ ਜਿੰਨੇ ਵੀ ਪ੍ਰੋਗਰਾਮ ਆ, ਜਿੱਥੇ ਜਿੱਥੇ ਵੀ ਸੌ ਤੋਂ ਵੱਧ ਇਕੱਠ ਆ ਉੱਥੇ ਇੱਕ ਗਜ਼ਟਿਡ ਅਫਸਰ ਦੀ ਸੁਪਰਵਿਜ਼ਨ ਆ, ਜਿੱਥੇ ਸੌ ਤੋਂ ਘੱਟ ਆ ਉੱਥੇ ਇੰਸਪੈਕਟਰ ਦੀ ਸੁਪਰਵਿਜ਼ਨ ਦੇ ਵਿੱਚ ਮੈਕਸਿਮਮ ਮੈਕਸਿਮਮ ਫੋਰਸ ਲਾਈ ਗਈ ਆ। ਇਸ ਤੋਂ ਅਲੱਗਾ ਮੋਬਾਈਲ ਪੀ ਸੀ ਆਰ ਅਤੇ ਰੂਰਲ ਰੈਪਿਡ ਜਿਹੜੀਆਂ ਸਾਡੀਆਂ ਮੋਬਾਈਲ ਦਸਤੇ ਹੈਗੇ ਆ, ਉਹਨਾਂ ਦੇ ਨਾਲ ਵੀ ਅਸੀਂ ਇਹ ਸਾਰੇ ਜਿਹੜੇ ਧਾਰਮਿਕ ਫੰਕਸ਼ਨ ਆ ਉਹਨਾਂ ਨੂੰ ਕਵਰ ਕਰਨ ਜਾ ਰਹੇ।
Sir, China ਡੋਰ।
ਮਾਈਸਰਖਾਨਾ ਜੀ,
ਐਮਐਲਏ ਭੁੱਚੋ
ਜੀ ਸਰ, ਕੀ ਕਹਿਣਾ ਚਾਹੋਗੇ?
ਸਰਦਾਰ ਜਗਸੀਰ ਸਿੰਘ ਜੀ,
ਇਹ ਬੜਾ ਉਪਰਾਲਾ ਕੀਤਾ ਜੀ ਐਸਐਸਪੀ ਸਾਹਿਬ ਨੇ ਤੇ ਡੀਸੀ ਸਾਹਿਬ ਨੇ ਰਲ ਕੇ। ਇੱਕ ਸੀਰੀਜ਼ ਹੈ, ਲੋਕਾਂ ਨੂੰ ਅਵੇਅਰ ਕਰਵਾਇਆ ਜਾਵੇ ਡਰੱਗਸ ਦੇ ਅਗੇਂਸਟ, ਐਂਟੀ ਡਰੱਗ ਕੰਪੇਨ ਦੇ ਵਿੱਚ।
ਏਡੀਸੀ ਸਾਹਿਬ ਜਸ਼ਨ ਝਾ ਸਾਹਿਬ, ਸਾਰਿਆਂ ਦਾ ਇਸ ਮੰਚ ਤੇ ਪਹੁੰਚਣ ਤੇ ਨਿੱਘਾ ਸਵਾਗਤ ਕਰਦੇ ਹਾਂ।
ਪਹਿਲਾਂ ਇਸੇ ਹੀ ਗਰਾਊਂਡ ਦੇ ਵਿੱਚ ਇਹਨਾਂ ਨੇ ਇੱਥੇ ਖੇਡ ਮੁਕਾਬਲੇ ਕਰਵਾਏ ਸੀ, ਹੁਣ ਇਹ ਪਤੰਗਬਾਜ਼ੀ ਮੁਕਾਬਲੇ ਕਰਵਾ ਰਹੇ ਆ। Say no to drugs and say no to China ਡੋਰ।
ਜੋ competition ਸਾਡੇ ਵੱਲੋਂ ਚਲਾਇਆ ਗਿਆ ਸੀ, ਇਸ ਦੇ ਵਿਨਰਸ ਜੋ ਅਸੀਂ ਡਿਕਲੇਅਰ ਕੀਤੇ ਨੇ, ਉਹਨਾਂ ਦੀ ਹੌਸਲਾ ਅਫਜ਼ਾਈ ਲਈ ਸਾਰਿਆਂ ਨੂੰ ਬੇਨਤੀ ਹੈ
ਸਾਡਾ ਦੋ ਪਰਪਸ ਨੇ, ਤਾਂ ਕਿ ਲੋਕ ਡਰੱਗਸ ਨੂੰ ਵੀ ਛੱਡਣ ਔਰ ਚਾਈਨਾ ਡੋਰ ਨੂੰ ਵੀ ਛੱਡਣ, ਕਿਉਂਕਿ ਉਹ ਬਾਇਓਡੀਗ੍ਰੇਡੇਬਲ ਨਹੀਂ ਹੈਗੀ। ਤੇ ਬਹੁਤ ਵਧੀਆ ਐਫਰਟ ਕੀਤਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ, ਐਸਐਸਪੀ ਸਾਹਿਬ ਨੇ ਤੇ ਡੀਸੀ ਸਾਹਿਬ ਨੇ ਰਲ ਕੇ।
ਚਾਈਨਾ ਡੋਰ ਨੂੰ ਲੈ ਕੇ ਕਿਸ ਤਰ੍ਹਾਂ ਸੀ ਕਿ ਬਾਜ਼ਾਰ ਦੇ ਵਿੱਚ ਵਿਕ ਰਹੀ ਹੈਗੀ, ਹੁਣ ਇੰਡਸਟਰੀ ਵਿਕਰੀ ਕਰੀ ਮਿਲਦੀ ਹੈ,
ਕਿ ਪਲੀਜ਼ ਮੰਚ ਦੇ ਨਜ਼ਦੀਕ ਸਾਰੇ ਆ ਜਾਣ
ਨਹੀਂ, ਉਹ ਦੇਖੋ,
ਉਹਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਤੇ ਵਿਨਰਸ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਸਟੇਜ ਤੇ ਰਿਪੋਰਟ ਕਰਨ।
ਇਸ ਤਰ੍ਹਾਂ ਕ੍ਰਾਈਮ ਤੇ ਹੁੰਦਾ ਹੀ ਰਹਿੰਦਾ। ਹੁਣ ਸਾਰਿਆਂ ਨੂੰ ਪਤਾ ਕਤਲ ਦੀ ਆ ਸਜ਼ਾ, ਫਿਰ ਕਿਹੜਾ ਕਤਲ ਬੰਦ ਹੋ ਗਏ? ਇਸੇ ਤਰ੍ਹਾਂ ਜਿਹੜਾ ਨੈਗੇਟਿਵ ਐਲੀਮੈਂਟ ਹੈ, ਉਹਨੂੰ ਕਰਦੇ ਰਹਿਣਾ, ਲੇਕਿਨ ਪੁਲਿਸ ਬੜੀ ਸਤਰਕ ਹੈ ਔਰ ਚਾਈਨਾ ਡੋਰ ਦੇ ਖਿਲਾਫ ਪੂਰੀ ਕੇਸ ਦਰਜ ਕਰ ਰਹੇ ਹੈ ਔਰ ਐਕਸ਼ਨ ਲਿਆ ਜਾ ਰਿਹਾ।
ਸੋ ਸਾਡੇ ਵਿਚਕਾਰ ਰਿਜ਼ਲਟਸ ਆ ਚੁੱਕੇ ਨੇ ਸੀਨੀਅਰ ਤੇ ਜੂਨੀਅਰ ਕੰਪੀਟੀਸ਼ਨ ਦੇ ਦੋਨਾਂ ਦੇ ਜਿਹੜੇ ਵਿਨਰਸ ਨੇ।
ਮਾਪਿਆਂ ਨੂੰ ਇਹ ਕਿ ਜਿਸ ਤਰ੍ਹਾਂ ਅਸੀਂ ਇਹ ਮੈਸੇਜ ਦੇ ਰਹੇ ਹਾਂ ਕਿ ਨੋ ਟੂ ਡਰੱਗ, ਇਸੇ ਤਰ੍ਹਾਂ ਮਾਪਿਆਂ ਨੂੰ ਉਹਨਾਂ ਨੂੰ ਸੁਪਰਵਾਈਜ਼ ਕਰਨਾ ਚਾਹੀਦਾ, ਉਹਨਾਂ ਦੀ ਡੇ ਟੂ ਡੇ ਐਕਟੀਵਿਟੀ ਦੇਖਣੀ ਚਾਹੀਦੀ ਆ, ਉਹਨਾਂ ਨੂੰ ਮੋਟੀਵੇਟ ਕਰਕੇ ਡਰੱਗਸ ਤੋਂ ਦੂਰ ਰੱਖਣਾ ਚਾਹੀਦਾ ਔਰ ਇਹ ਚਾਈਨਾ ਡੋਰ ਤੋਂ ਵੀ ਬਚਾਉਣਾ ਚਾਹੀਦਾ, ਕਿਉਂਕਿ ਬਾਇਓਡੀਗ੍ਰੇਡੇਬਲ ਨਹੀਂ ਹੈਗੀ ਔਰ ਇਹ ਪੰਛੀਆਂ ਨੂੰ ਮਾਰ ਦਿੰਦੀ ਹੈ ਤੁਹਾਨੂੰ ਸਾਰਿਆਂ ਨੂੰ।
ਸੋ ਜਿਹੜੇ ਵਿਨਰਸ ਨੇ ਜੂਨੀਅਰ ਤੇ ਸੀਨੀਅਰ ਦੇ, ਸੋ ਪਲੀਜ਼ ਉਹ ਸਟੇਜ ਕੋਲੇ
ਜਿਹੜੇ ਮਾਪੇ ਲੈ ਕੇ ਆਉਂਦੇ ਚਾਈਨਾ ਡੋਰ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ? ਉਹ ਉਹਦੇ ਕੋਈ ਕਾਰਵਾਈ ਹੋਊਗੀ ਉਹਨਾਂ ਤੇ?
ਉਹ ਇਹੋ ਹੀ ਆ ਕਿ ਜਿਹੜੀ ਡੋਰ ਲੈਣੀ ਆ, ਆਪਣੀ ਸੁਪਰਵਿਜ਼ਨ 'ਚ ਲੈ ਕੇ ਦੇਣ, ਇਹ ਨਾ ਕਿ ਨਿਆਣਿਆਂ ਨੂੰ ਪੈਸੇ ਦੇਣ ਤੇ ਜਾ ਕੇ ਜਿਹੜੀ ਮਰਜ਼ੀ ਡੋਰ ਖਰੀਦ ਲੈਣ।
ਆ ਜਾਣ।
ਡੋਰ ਬੱਚੇ ਨੂੰ ਪਹਿਲਾਂ ਹੀ ਖਰੀਦ ਕੇ ਲਿਆ ਕੇ ਦੇ ਦਿਓ, ਇਨਸਟੈਡ ਆਫ ਕਿ ਬੱਚਾ ਜਾ ਕੇ ਗਲਤ ਡੋਰ ਖਰੀਦ ਕੇ ਲੈ ਆਵੇ।
So really we thankful to whole the team for officials for Kite Flying Festival,
ਮਾਪੇ ਦੇ ਕੋਈ ਸ਼ੁਰੂ ਬਿਹਤਰ ਕਾਰਵਾਈ ਕੀਤੀ ਜਾਊਗੀ ਜਿਹੜੇ ਲੈ ਕੇ ਦਿੰਦੇ ਆਪਣੇ?
ਨਹੀਂ, ਇਸ ਤਰ੍ਹਾਂ ਨਹੀਂ, ਸਾਡਾ ਕੋਈ ਮਤਲਬ ਕੋਈ ਪਿਊਨੀਟਿਵ ਨਹੀਂ ਹੈਗਾ।
Jagdish Kumar, lecturer physical education, Gurinderjit Singh, D P E.
ਸਾਡਾ ਮਤਲਬ motivate ਕਰਨ ਦਾ, ਲੋਕਾਂ ਨੂੰ ਚੰਗੇ ਰਾਹ ਤੇ ਲਿਆਉਣ ਦਾ, ਨਾ ਕਿ ਉਹਨਾਂ ਨੂੰ punish ਕਰਨ ਦਾ।
ਨੂੰ ਜੀ ਆਇਆਂ ਨੂੰ ਫਿਰ ਤੋਂ, ਔਰ ਅੱਜ ਇਸ ਪਤੰਗ ਮੁਕਾਬਲੇ ਦੀ ਇੱਕ ਵਾਰ ਆਪ ਸਭ ਨੂੰ ਫੇਰ ਫੇਰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ।
ਦੋ ਲੱਗੇ ਦੋ ਲੱਗੇ ਦੋ ਦੋ ਲੱਗੇ। ਹਾਂਜੀ ਮੈਮ, ਕੀ ਕਹਿਣਾ ਚਾਹੋਗੇ?
ਅੱਜ ਬਠਿੰਡੇ ਦੀ ਧਰਤੀ ਦੇ ਉੱਪਰ ਜੋ ਨਸ਼ਿਆਂ ਦੇ ਵਿਰੁੱਧ ਇੱਕ ਕੈਂਪੇਨ ਦੇ ਤੌਰ ਤੇ ਬਹੁਤ ਸੋਹਣਾ ਪ੍ਰੋਗਰਾਮ ਪੁਲਿਸ ਡਿਪਾਰਟਮੈਂਟ ਵੱਲੋਂ ਆਰਗੇਨਾਈਜ਼ ਕੀਤਾ ਗਿਆ ਔਰ ਮੈਨੂੰ ਲੱਗਦਾ ਕਿ ਇਹ ਇੱਕ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਸਮਾਜ ਨੂੰ ਸੇਧ ਦੇਣ ਦੇ ਲਈ, ਨੌਜਵਾਨਾਂ ਨੂੰ ਫਿਰ ਤੋਂ ਰਾਹੇ ਪਾਉਣ ਦੇ ਲਈ ਸਾਨੂੰ ਜਿਸ ਤਰ੍ਹਾਂ ਨਸ਼ਿਆਂ ਦੀ ਇੱਕ ਲਹਿਰ ਤੁਰ ਪਈ ਸੀ, ਉਹਦੇ ਪੈਰਲਲ ਪੰਜਾਬ ਸਰਕਾਰ ਵੱਲੋਂ ਐਂਟੀ ਡਰੱਗਸ ਜਿਹੜੀ ਕੈਂਪੇਨ ਚਲਾਈ ਜਾ ਰਹੀ ਹੈ।
ਜਿਉਂਦੇ ਵਸਦੇ ਰਹੋ, ਮਾਲਕ ਚੜ੍ਹਦੀ ਕਲਾ ਚ ਰੱਖੇ।
ਸੋ ਹੌਲੀ ਹੌਲੀ ਅਸੀਂ ਆਪਣੇ ਬੱਚਿਆਂ ਨੂੰ ਲੀਹਾਂ ਤੇ ਲੈ ਕੇ ਆਵਾਂਗੇ।
ਜਿਹੜੇ ਅੱਜ ਟਰੈਕਟਰ ਮੁਕਾਬਲੇ ਕਰਾਏ ਗਏ ਹੈਗੇ, ਪਰ ਉਹਨਾਂ ਦੇ ਸਲੋਗਨ ਜਿਹੜੇ ਇੰਗਲਿਸ਼ 'ਚ ਲਿਖਿਆ ਕਿ ਜਿਹੜੇ ਕੋਈ ਅੱਗੇ ਦੇਖੇਗਾ ਘੱਟ ਹੀ ਪੜ੍ਹੇ ਹੁੰਦੇ ਹੈਗੇ, ਉਹਨਾਂ ਕੋਲ ਕੀ ਜਾਣਗੇ?
ਤੁਸੀਂ ਮੇਰੇ ਧਿਆਨ 'ਚ ਲਿਆਂਦਾ, ਪਰ ਮੈਂ ਕਹਾਂਗੀ ਕਿ ਪੰਜਾਬੀਅਤ ਨੂੰ ਪਹਿਲ ਜ਼ਰੂਰ ਦੇਣੀ ਚਾਹੀਦੀ ਹੈ ਔਰ ਮਾਨ ਸਾਹਿਬ ਦਾ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਜਦੋਂ ਤੋਂ ਬਣੀ ਆ, ਅਸੀਂ ਪੰਜਾਬੀਅਤ ਨੂੰ, ਹਾਲਾਂਕਿ ਬੋਰਡਾਂ ਤੇ ਵੀ ਅਸੀਂ ਕਹਿੰਦੇ ਕਿ ਪੰਜਾਬੀਅਤ ਨੂੰ ਪਹਿਲ ਦਿੱਤੀ ਜਾਵੇ, ਪਰ ਜੇ ਕਿਤੇ ਇਸ ਤਰ੍ਹਾਂ ਦੀ ਗੱਲ ਹੋਈ ਹੈ ਕਿ ਲੋਕਾਂ ਦੀ ਸਮਝ ਤੋਂ ਪਰੇ ਹੈ, ਤਾਂ ਅੱਗੇ ਤੋਂ ਧਿਆਨ ਰੱਖਿਆ ਜਾਵੇਗਾ।
ਸਾਰਿਆਂ ਨੂੰ ਬੇਨਤੀ ਹੈ ਕਿ ਅੱਜ ਦਾ ਜਦੋਂ ਪਤੰਗਬਾਜ਼ੀ ਦਾ ਕੰਪੀਟੀਸ਼ਨ ਬਠਿੰਡਾ ਪੁਲਿਸ ਵੱਲੋਂ ਮਾਨਯੋਗ
ਬਹੁਤ ਵਧੀਆ ਉਪਰਾਲਾ ਕੀਤਾ ਗਿਆ ਜੀ ਉਹਨਾਂ।
ਨਸ਼ਿਆਂ ਤੋਂ ਦੂਰ ਕਰਨਾ ਤੇ ਚਾਈਨਾ ਡੋਰ ਤੋਂ ਦੂਰ ਕਰਨਾ,
ਐਸਐਸਪੀ ਸਾਹਿਬ
ਹੂੰ।
ਸ਼੍ਰੀ ਹਰਮਨਦੀਪ ਸਿੰਘ ਗਿੱਲ
ਪਰ ਜੇ ਉਹ ਮੁਕਾ ਕੋਈ ਖੇਡਾਂ ਦੇ ਮੁਕਾਬਲੇ ਕਰਾਏ ਜਾਣ, ਉਹ ਤੋਂ ਬਿਹਤਰ ਨਹੀਂ ਗੇ?
ਦੇ
ਬਿਲਕੁਲ ਜੀ, ਇਹ ਇੱਕ ਲੜੀ ਹੁੰਦੀ ਹੈ ਕਿ ਜਾਂ ਅਸੀਂ ਕੋਈ ਕੈਂਪੇਨ ਦੇ ਜ਼ਰੀਏ ਜਾਂ ਕੋਈ ਦੌੜ ਲਗਾ ਕੇ ਜਾਂ ਖੇਡਾਂ ਦੇ ਜ਼ਰੀਏ, ਇਹ ਕੋਈ ਇੱਕ ਪ੍ਰੋਗਰਾਮ ਤੱਕ ਲਿਮਿਟਿਡ ਨਹੀਂ ਹੈ।
ਗਾਈਡੈਂਸ ਦੇ ਵਿੱਚ ਜੋ ਚਲਾਇਆ ਗਿਆ ਹੈ, ਜਿਸ ਦੇ ਵਿੱਚ ਸਾਡੇ ਚੀਫ ਗੈਸਟ
ਇਸ ਨੂੰ ਅੱਗੇ ਵੀ ਤੋਰਿਆ ਜਾਏਗਾ, ਖੇਡਾਂ ਤੱਕ ਵੀ ਲੈ ਕੇ ਆਂਦਾ ਜਾਏਗਾ। ਔਰ ਪਹਿਲਾਂ ਵੀ ਮੈਂ ਇੱਥੇ ਆਉਂਦੀ ਰਹੀ ਹਾਂ, ਬਠਿੰਡਾ 'ਚ ਬਹੁਤ ਅੱਛਾ ਸਪੋਰਟਸ ਦਾ ਇਵੈਂਟ ਇੱਥੇ ਹੋਇਆ, ਸੋ ਵਧਾਈ ਦੇ ਪਾਤਰ ਹੈ ਪੂਰਾ ਹੀ ਪ੍ਰਸ਼ਾਸਨ।
ਡਾਕਟਰ ਬਲਜੀਤ ਕੌਰ, ਮਾਨਯੋਗ ਕੈਬਨਿਟ ਮਿਨਿਸਟਰ ਪੰਜਾਬ, ਸਾਡੇ ਵਿਸ਼ੇਸ਼।